ਹੈਲੋ ਗਾਇਜ਼, ਆਪਾਂ ਨਵਾਂ ਮਕਾਨ ਬਣਾਇਆ ਜਿਹੜਾ ਕੁਛ ਰਹਿ ਗਿਆ, ਹਲੇ ਫਰਸ਼ ਰਹਿ ਹੈਗੀ। ਤੇ ਦਿਖਾਣੇ ਆ ਤੁਹਾਨੂੰ ਆਪਣਾ ਨਵਾਂ ਮਕਾਨ ਜਿਹੜਾ ਅਜੇ ਕੁਛ ਅਧੂਰਾ ਹੈ। ਬਾਥਰੂਮ ਹੈ, ਗੇਟ ਬਣਨਾ ਦਿੱਤਾ ਇਹਦਾ, ਤੇ ਹਜੇ ਵਿੰਡੋਜ਼ ਲਗਾਉਣੀ ਵਾਲੀ ਹੈ। ਇਹ ਗੈਲਰੀ ਆ ਗਈ ਆਪਣੀ। ਇਹ ਜਿਹੜਾ ਮਕਾਨ ਹੈ ਆਪਣਾ ਪੱਚੀ ਬਾਏ ਪੰਜਾਹ ਤੇ ਹੈ ਬਣਿਆ। ਇਹ ਹੈ ਜੀ ਆਪਣਾ ਡਰਾਇੰਗ ਰੂਮ, ਜਿਹਦੇ ਵਿੱਚ ਆਪਾਂ ਚਾਰ ਤਰ੍ਹਾਂ ਦੇ ਜੋ ਕਲਰ ਦੀ ਹੈ ਲਾਈਟਸ ਲਗਵਾਈ ਹੈ। ਤੇ ਇਹ ਆਪਣੀ ਲੋਬੀ ਹੈ, ਹਜੇ ਪੌੜੀਆਂ ਵਾਲੀ ਜਿਹੜੀ ਜਗ੍ਹਾ, ਪੌੜੀਆਂ ਚੜ੍ਹਾਉਣ ਵਾਲੀਆਂ। ਤੇ ਇਹ ਆਪਣੀ ਲੋਬੀ, ਇੱਕ ਇਹ ਕਮਰਾ ਹੈ। ਇਹ ਜੋ ਮੇਰੀ ਦੁਕਾਨ ਸੀ, ਉਹ ਦੁਕਾਨ ਦਾ ਸਮਾਨ ਲਿਆ ਕੇ ਇੱਥੇ ਰੱਖਤਾ ਇੱਕ ਵਾਰੀ। ਮਕਾਨ ਤਿਆਰ ਹੋਏ ਬਾਅਦ ਸਮਾਨ ਲੈ ਕੇ ਆਉਣਾ ਆਪਾਂ। ਤੇ ਇਹ ਹੈ ਆਪਣੀ ਰਸੋਈ, ਹਲੇ ਕੰਪਲੀਟ ਕਰਵਾਉਣ ਵਾਲੀ ਹੈ। ਇਹ ਜਿਹੜਾ ਮਕਾਨ ਆਪਣਾ ਪੱਚੀ ਬਾਈ ਪੰਜਾਹ ਤੇ ਬਣਿਆ ਹੈ, ਇਸ ਦਾ ਨਕਸ਼ਾ ਜਿਹੜਾ ਖੁਦ ਹੀ ਤਿਆਰ ਕੀਤਾ ਸੀ। ਵੀਡੀਓ ਕਿੱਦਾਂ ਦੀ ਲੱਗੀ ਦੱਸਿਓ। ਆਪਾਂ ਜਿਹੜਾ ਗੇਟ ਲਗਵਾਇਆ ਉਹ ਸਲਾਈਡਿੰਗ ਵਾਲਾ ਗੇਟ ਲਗਵਾਇਆ, ਸਲਾਈਡ ਹੁੰਦਾ ਗੇਟ। ਕਲਰ ਹਜੇ ਕਰਨ ਵਾਲਾ। ਕਿੱਦਾਂ ਦਾ ਲੱਗਿਆ ਮਕਾਨ, ਕਿੱਦਾਂ ਦੀ ਲੱਗੀ ਵੀਡੀਓ ਜ਼ਰੂਰ ਦੱਸਿਓ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਹੋਈ, ਆਪਾਂ ਨਵਾਂ ਮਕਾਨ ਬਣ ਗਿਆ।